ਉਹ ਪਨੀਤ।
ਇਹ ਤੁਹਾਨੂੰ ਕਿੱਥੇ ਮਿਲ ਗਿਆ?
ਇਹ ਮੈਨੂੰ ਜਲੰਧਰੋਂ ਪੁਲ ਉੱਤਰਦੇ ਸਾਰੀ।
ਜਲੰਧਰੋਂ ਮਿਲ ਗਿਆ?
5 ਕੁਇੰਟਲ ਤੋਂ ਘੱਟ ਨਹੀਂ ਹੈਗੀ ਉਹ।
ਉਹ ਭਾਜੀ, ਇਹ ਜਲੰਧਰੋਂ ਲੈ ਕੇ ਆਈਆਂ ਮੋਟਰਾਂ।
ਰੋਲੇ।
ਉਹ ਕਿੱਥੇ ਆ ਡਰਾਈਵਰ, ਕਿੱਥੇ ਆ?
ਸਰਦਾਰ ਜੀ ਆਇਓ, ਡਰਾਈਵਰ ਜੀ।
ਉਹ ਡਿਊਟੀ ਅਫਸਰ ਆ ਅਸਲੇ।
ਮੂੰਹ ਬੰਦ ਕਰ।
ਇੱਥੇ ਹੀ ਰਹਿੰਦੇ ਆ।
ਕਿੱਥੋਂ ਆਏ ਤੁਸੀਂ?
ਕੀ ਨਾਮ ਆ ਤੁਹਾਡਾ?
ਹੁਣ ਨਾ ਤਾਂ
ਨਹੀਂ, ਨਾਮ ਕੀ ਆ?
ਨਹੀਂ, ਕੋਈ ਨਾਂ ਤਾਂ ਹੋਊਗਾ।
ਨਾਮ ਕੀ ਆ? ਨਾਂ ਤਾਂ ਹੋਊਗਾ ਕੋਈ।
ਤੁਹਾਡਾ ਨਾਮ ਕੀ ਆ?
ਤੂੰ ਤਾਂ ਪਤਾ ਹੀ ਆ, ਤੂੰ ਤੇ ਇੱਥੇ ਰਹਿੰਦਾ ਹੀ ਆ, ਤੈਨੂੰ
ਕਿੱਥੇ ਕਿੱਥੇ ਰਹਿਣਾ, ਕਿੱਥੇ?
ਨਾਂ ਕੀ ਆ ਤੁਹਾਡਾ?
ਲੈ, ਜਾਮ ਸ਼ਾਮ ਹੀ ਕੱਢ ਲਈ, ਦੱਸ, ਮੇਰਾ ਕੋਈ ਰੋਲ ਹੀ ਨਹੀਂ ਕੋਈ।
ਕੋਈ ਨਹੀਂ, ਟੁੱਟਾ ਫੁੱਟਾ ਗਰੀਬ ਇਨਸਾਨ ਨੂੰ।
ਨਹੀਂ, ਕਿੱਥੋਂ ਲੈ ਕੇ ਆਏ ਮੋਟਰਾਂ ਇਹ?
ਤੁਸੀਂ ਰਹਿਣ ਵਾਲੀਆਂ ਕਿੱਥੋਂ ਦੀਆਂ ਹੋ?
ਮਿਲ ਜਾਣਾ, ਹੋਰ ਅਸੀਂ ਕਿੱਥੇ
ਰੋਟੀ ਹਲਵਾਈ ਕੁਛ ਕਰਕੇ ਖਾਣੀ ਆ।
ਨਹੀਂ, ਕੋਈ ਗਰੀਬ ਇਨਸਾਨ ਨੂੰ ਮਿਲ ਜਾਵੇ।
ਰਹਿਣ ਵਾਲੀਆਂ ਕਿੱਥੋਂ ਦੀਆਂ ਤੁਸੀਂ, ਇਹ ਦੱਸੋ।
ਇੱਥੇ ਹੀ ਰਹਿੰਦੇ ਆ।
ਕਿੱਥੇ?
ਫਗਵਾੜੇ।
ਫਗਵਾੜੇ ਕਿਹੜੀ ਜਗ੍ਹਾ? ਕਿਹੜਾ ਨਗਰ?
ਇੱਧਰ ਹੀ ਬਸਤੀ ਆ ਸਾਡੀ।
ਇਹ ਮੋਟਰਾਂ ਕਿੱਥੋਂ ਚੱਕੀਆਂ ਤੁਸੀਂ?
ਐਂਕਰ ਰੋਡ ਤੇ ਮਿਲੀਆਂ ਚੱਕ।
ਕਿਹੜੇ ਰੋਡ ਤੇ ਮਿਲੀਆਂ?
ਉਹ ਪਰਾਂ ਚੱਲੀ।
ਚਲੋ ਸਾਨੂੰ ਲੈ ਕੇ ਚੱਲੋ ਨਾਲ, ਦੱਸੋ ਕਿੱਥੋਂ ਮਿਲੀਆਂ।
ਹੁਣ ਰੋਡ ਤੇ ਕਿੱਥੇ ਲੈ ਕੇ ਚੱਲਾਂ?
ਹਾਂ।
ਰੋਡ ਤੇ ਮਿਲ ਜੂਗੀ ਤਾਂ ਰੋਟੀ ਤਾਂ ਖਾਣੀ ਆ ਬੰਦੇ ਨੇ।
ਕੰਮ ਕੀ ਕਰਦੀਆਂ ਤੁਸੀਂ?
ਅਸੀਂ ਲੋਹਾ ਕਰਕੇ ਚੱਕ
ਡਰਾਈਵਰ ਦਾ ਨਾਲ।
ਡਰਾਈਵਰ ਕੌਣ ਆ?
ਉਹ ਚੱਕੋ, 2 ਮਿੰਟ ਲਾਓ ਯਾਰ।
ਡਰਾਈਵਰ ਕਿੱਥੇ? ਤਲਾਸ਼ੀ ਸਾਰਾ ਕੁਝ ਹੋਗਾ।
ਜਾਣ ਨਗਰ ਦੀ।
ਕੀ ਆ ਕੋਈ ਤਲਾਸੀ ਦੇ ਵਿੱਚ?
ਮੇਰੀ ਬਾਤ ਸੁਣੋ, ਝੂਠਾ ਪੁਲਿਸ ਨੂੰ
ਕੁੰਡਾ ਲਾ ਕੇ ਰੱਖਿਆ ਕਰ ਆਪਣਾ।
ਮੇਰੀ ਬਾਤ ਸੁਣੋ, ਝੂਠਾ ਨਾਮ ਬਤਾਨਾ ਜਾਂ ਲਿਖਾਣਾ ਫਿਰ ਆਪ।
ਮੈਂ ਮਿਲਣਾ, ਮੈਂ ਮਿਲਣਾ, ਮੈਂ ਮਿਲਣਾ। ਐਨ ਮੂੰਹ ਕਰ।
ਕਿ ਲਿਆਂਦੇ? ਚੱਲ ਬੇਟਾ, ਜਾ ਤੂੰ, ਚਲੋ।
ਕੋਈ ਫੈਕਟਰੀ ਵਾਲੇ ਦਾ
ਇਹ ਗੱਡੀ ਕਿੱਥੋਂ ਲੈ ਕੇ ਆ ਰਹੇ ਤੇ ਕਿੱਥੇ ਜਾ ਰਹੇ ਸੀ?
LED ਲਾ ਕੇ ਆਇਆ ਮੈਂ ਜਲੰਧਰ।
ਬੰਦਿਆਂ ਵਾਂਗੂ ਨਾਲ।
ਤੇ ਉਹ ਮੈਂ ਕਸਟਮਰ ਦਾ ਮੇਰੇ ਕੋਲੇ ਨੰਬਰ
ਮਾਤਾ ਰਾਣੀ, ਮਾਤਾ ਰਾਣੀ ਕੀ ਕਰਨ ਉੱਥੇ?
ਤੇ ਮੈਂ ਉਧਰੋਂ ਆ ਰਿਹਾ ਸੀ, ਉਹਨਾਂ ਨੇ ਮੇਰੇ ਤੋਂ ਲਿਫਟ ਮੰਗੀ।
ਹਾਂ, ਕਿੱਥੇ ਮੰਗੀ ਲਿਫਟ? ਕਿੱਥੋਂ ਮਿਲੀ ਤੁਹਾਨੂੰ?
ਜਲੰਧਰੋਂ, ਜਦੋਂ ਵੀਰੇ ਆਪਾਂ ਯੂ ਟਰਨ ਮਾਰਦੇ ਇੱਧਰ ਨੂੰ ਲੁਧਿਆਣੇ ਨੂੰ, ਪੀਏਪੀ ਚੌਂਕ ਤੋਂ। ਉੱਥੋਂ ਮੈਂ ਜੇ ਰੋਡ ਤੇ ਜਾ ਰਹੀ ਆ, ਉੱਥੇ ਹੀ ਖੜੇ ਸੀ ਇਹ। ਮੈंने ਲਿਫਟ ਮੰਗ ਲਈ ਤੇ ਮੈਂ ਬਿਠਾ ਲਿਆ, ਮੈਂ ਥੱਲੇ ਵੀ ਨਹੀਂ ਉਤਰਿਆ, ਇਹਨੇ ਸਮਾਨ ਜਾ ਕੇ ਵਿੱਚ ਸਿੱਟ ਲਿਆ ਤੇ ਬਹਿ ਗਈ।
ਤੇ ਜਿਹੜੀਆਂ ਮੋਟਰਾਂ ਸੀਗੀਆਂ, ਇਹ ਕਿ ਤੁਹਾਡੀਆਂ ਹੀ ਆ ਇਹ?
ਨਹੀਂ ਜੀ, ਮੇਰੀਆਂ ਨਹੀਂ। ਮੈਂ ਤਾਂ ਭਰਾਵਾ LED ਲਾ ਕੇ ਆਇਆ ਵਾਂ, ਜੇ ਕਹੋ ਕਸਟਮਰ।
ਨਹੀਂ, ਜਦੋਂ ਵਿੱਚ ਤੁਸੀਂ ਬਿਠਾਇਆ ਇਹਨਾਂ ਨੂੰ, ਤੁਹਾਨੂੰ ਪਤਾ ਨਹੀਂ ਲੱਗਾ ਵਿੱਚ ਮੋਟਰਾਂ ਵਿੱਚ ਕੀ ਆ ਕੀ
ਨਹੀਂ ਸਰ, ਮੈਨੂੰ ਜਮਾ ਹੀ ਨਹੀਂ, ਇਹਨਾਂ ਨੇ ਫਟ ਕੇ ਫਟਾਫਟ ਐਂ ਸਿੱਟ ਲਈ ਆ ਉਹ ਜਿਵੇਂ ਹਲਕੇ।
ਤੁਹਾਡੇ ਤੋਂ ਪੁੱਛੇ ਬਿਨਾਂ ਸਿੱਟੀ ਵਿੱਚ?
ਹਾਂਜੀ।
ਮੈਂ ਤੁਹਾਨੂੰ ਦੱਸਿਆ ਨਹੀਂ ਬੈਠਣ ਲੱਗੇ?
ਨਹੀਂ ਸਰ, ਬੈਠ ਨਹੀਂ, ਇਹਨਾਂ ਨੇ ਪੰਡ ਤਾਂ ਮੈਂ ਦੇਖ ਲਈ ਆ। ਮੈਂ ਕਿਹਾ ਚਲੋ ਇਹਨਾਂ ਦਾ ਕੋਈ ਸਮਾਨ ਹੋਣਾ ਵਾ ਹਲਕਾ ਫੁਲਕਾ, ਇਹਨਾਂ ਨੇ ਚੱਕ ਕੇ ਇਸ ਤਰ੍ਹਾਂ ਸਿੱਟ ਲਈ ਆ।
ਤੇ ਤੁਸੀਂ ਇੱਥੇ ਜਿਹੜਾ ਰੁਕੇ ਆ, ਤੁਹਾਨੂੰ ਇੱਥੇ ਦੇ ਪੁਲਿਸ ਅਫਸਰਾਂ ਨੇ ਚੈਕਿੰਗ ਲਈ ਰੋਕਿਆ?
ਨਹੀਂ ਸਰ, ਕਿਸੇ ਨੇ ਨਹੀਂ ਰੋਕਿਆ ਹੈਗਾ, ਇਹਨਾਂ ਨੇ ਇੱਥੇ ਉਤਰਨਾ ਸੀਗਾ।
ਅੱਛਾ, ਇੱਥੇ ਉਤਰਨਾ ਸੀਗਾ।
ਹਾਂਜੀ, ਇਹ ਤਾਂ ਉਦਾਂ ਸਰ ਨੇ ਹਾਕ ਮਾਰ ਲਈ ਵੀ ਖੋਲ ਕੇ ਦਿਖਾਓ ਕੀ ਆ।
ਅੱਛਾ।
ਉਹਦੇ ਵਿੱਚ ਉਹਦੇ ਦੇਖਿਆ ਮੋਟਰਾਂ ਨਿਕਲੀਆਂ, ਇਹ ਤਾਂ ਖੋਲਦੀਆਂ ਨਹੀਂ ਸੀਗੀਆਂ।
ਅੱਛਾ, ਇਹ ਪਤਾ ਤੁਹਾਨੂੰ ਵੀ ਨਹੀਂ ਸੀਗਾ ਕਿ ਅੰਦਰ ਮੋਟਰਾਂ ਆ?
ਨਹੀਂ, ਮੈਨੂੰ ਪਤਾ ਮੈਨੂੰ ਵੀ ਨਹੀਂ ਸੀਗਾ ਸਰ।
ਅੱਛਾ, ਜਲੰਧਰੋਂ ਇੱਥੇ ਆਪਾਂ ਬਿਨਾਂ ਪਤਾ ਹੀ ਇੱਥੇ ਤੱਕ ਆਏ ਆ ਆਪਾਂ।
ਹਾਂਜੀ, ਬਿਨਾਂ।
ਦੇਖੋ ਜੀ, ਸਾਡੇ ਐਸਐਸਪੀ ਸਾਹਿਬ ਬਹਾਦਰ ਕਪੂਰਥਲਾ ਦੇ ਅਤੇ ਆਪਣੇ ਐਸਪੀ ਫਗਵਾੜਾ ਤੇ ਡੀਐਸਪੀ ਫਗਵਾੜਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਮੁਹਿੰਮ ਚਲਾਈ ਗਈ ਹੈ ਜੀ। ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਅਸੀਂ ਉੱਥੇ ਨਾਕਾਬੰਦੀ ਕੀਤੀ ਸੀਗੀ ਜੀ। ਦੌਰਾਨੇ ਚੈਕਿੰਗ ਜਲੰਧਰ ਸਾਈਡ ਵੱਲੋਂ ਇੱਕ ਛੋਟਾ ਹਾਥੀ ਆਇਆ, ਜਿਸ ਵਿੱਚ ਦੋ ਲੇਡੀਜ਼ ਸਵਾਰ ਸਨ, ਉੱਪਰ ਬੈਠੀਆਂ ਹੋਈਆਂ ਸਨ, ਜਿਨ੍ਹਾਂ ਨੇ ਉਹਦੇ ਵਿੱਚ ਦੋ ਮੋਟਰਾਂ ਚੋਰੀ ਦੀਆਂ ਰੱਖੀਆਂ ਹੋਈਆਂ ਸੀ
ਇਹ ਆਇਡੈਂਟੀਫਾਈ ਹੋ ਚੁੱਕਾ ਕਿ ਸਰ ਉਹ ਚੋਰੀ ਦੀਆਂ ਸੀ?
ਜਿਹੜੀਆਂ। ਉਹਨਾਂ ਨੇ ਬਿਲਕੁਲ ਮੰਨਿਆ ਵੀ ਅਸੀਂ ਇਹ ਜਿਹੜੀਆਂ ਮੋਟਰਾਂ ਆ, ਇਹ ਜਲੰਧਰ ਵੱਲੋਂ ਲਿਆਂਦੀਆਂ ਆ ਅਤੇ ਜਿਨ੍ਹਾਂ ਨੇ ਦੱਸਿਆ ਵੀ ਉਹ ਜਿਹੜੀਆਂ ਲੁਕਾ ਛੁਪਾ ਕੇ ਕਿਸੇ ਨੇ ਰੱਖੀਆਂ ਹੋਈਆਂ ਸੀ ਅਤੇ
ਤੇ ਸਰ, ਜਿਹੜਾ ਆਟੋ ਵਾਲਾ ਸੀਗਾ ਜੀ, ਆਟੋ ਵਾਲਾ ਕੀ ਉਹਨਾਂ ਦੇ ਨਾਲ ਸਾਥੀ ਸੀ ਜਾਂ ਕੋਈ ਹੋਰ ਸੀ?
ਉਸੇ ਗੈਂਗ ਦੀਆਂ ਲੇਡੀਜ਼ ਸੀਆਂ ਉਹ ਵੀ। ਅਤੇ ਜਿਹੜਾ ਆਟੋ ਵਾਲੇ ਨੂੰ ਵੀ ਰੋਕਿਆ ਅਤੇ ਉਹ ਆਟੋ ਦੇ ਉੱਤੇ ਜਿਹੜਾ ਬੋਰੀਆਂ ਦੇ ਵਿੱਚ ਚੋਰੀ ਦਾ ਸਮਾਨ ਸੀ, ਇੱਕ ਏਸੀ ਸੀਗਾ ਚੋਰੀ ਕਰਕੇ ਰੱਖਿਆ ਹੋਇਆ ਜੀ ਅਤੇ ਹੋਰ ਕਾਫੀ ਸਮਾਨ ਸੀਗਾ ਚੋਰੀ ਦਾ ਜੀ।
ਇਹ ਸਾਰੀ ਟੀਮ ਦੇ ਵਿੱਚ ਛੋਟੇ ਹਾਥੀ ਦਾ ਡਰਾਈਵਰ ਇਨਵੋਲਵ ਸੀ ਜਾਂ ਕਿੱਦਾਂ, ਉਹਨੇ ਲਿਫਟ ਦਿੱਤੀ ਸੀ ਜਾਂ ਕੀ ਕੀਤਾ ਸੀ?
ਛੋਟੇ ਹਾਥੀ ਨੂੰ ਤਾਂ ਲਿਫਟ ਲੈ ਕੇ ਹੀ ਉਹਨੇ ਸਮਾਨ ਉੱਤੇ ਲੱਦਿਆ ਉਹਦੇ ਵਿੱਚ। ਬਾਕੀ ਅਸੀਂ ਲਿਆ ਕੇ ਜਿਹੜੀਆਂ ਦੋਨੋਂ ਪਾਰਟੀਆਂ, ਦੋਨੋਂ ਲੇਡੀਜ਼ ਹੈਗੀਆਂ ਆ, ਇੱਕ ਛੋਟਾ ਹਾਥੀ ਅਤੇ ਦੂਸਰਾ ਆਟੋ, ਉਹ ਸਿਟੀ ਫਗਵਾੜੇ ਜਿਹੜਾ ਡਿਊਟੀ ਅਫਸਰ ਦੇ ਹਵਾਲੇ ਕੀਤਾ ਹੈ ਅਤੇ ਦੌਰਾਨੇ ਤਫਤੀਸ਼ ਜੋ ਵੀ ਗੱਲ ਸਾਹਮਣੇ ਆਈ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਤੇ ਸਰ, ਇਹਨਾਂ ਦੇ ਕਾਰਵਾਈ?
ਜਿਹੜੀਆਂ ਮੋਟਰਾਂ ਸੀਗੀਆਂ ਜੀ, ਉਹ ਸਰਕਾਰੀ ਮਹਿਕਮੇ ਦੀਆਂ ਸੀਗੀਆਂ ਜਾਂ ਪ੍ਰਾਈਵੇਟ ਚੋਰੀ ਕੀਤੀਆਂ ਨੇ?
ਦੇਖੋ ਜੀ, ਦੇਖਣ ਨੂੰ ਤਾਂ ਇਹ ਲੱਗਦੀਆਂ ਵੀ ਸਰਕਾਰੀ ਮਹਿਕਮੇ ਦੀਆਂ ਹੀ ਚੋਰੀ ਕੀਤੀਆਂ ਇਹਨਾਂ ਨੇ।
ਤੇ ਸਰ, ਉਹਨਾਂ ਤੇ ਕਾਰਵਾਈ ਕੀ ਹੋਊ?
ਕਾਰਵਾਈ ਦੇਖੋ ਜੀ, ਹੁਣ ਡਿਊਟੀ ਅਫਸਰ ਦੇ ਹਵਾਲੇ ਕੀਤਾ ਆ ਅਤੇ ਉਹ ਬਿਆਨ ਲੈ ਕੇ ਜੋ ਵੀ ਕਾਰਵਾਈ ਹੋਊਗੀ, ਅਮਲ ਵਿੱਚ ਲਿਆਂਦੀ ਜਾਊਗੀ।
ਬਹੁਤ।